ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਦੇਵ ਖਰੋੜ। Punjab19 channel ਨੂੰ ਸਬਸਕ੍ਰਾਈਬ ਕਰੋ ਤੇ ਇਹਦਾ ਬੈਲ ਆਈਕਨ ਜਿਹੜਾ ਹੈਗਾ ਉਹਨੂੰ ਵੀ ਦੱਬ ਦਿਓ ਵੱਧ ਤੋਂ ਵੱਧ, ਹਨਾ।
ਤਸਕਰਾਂ ਨੂੰ ਪਈਆਂ ਭਾਜੜਾਂ, ਤਸਕਰਾਂ ਨੂੰ ਪੁਲਿਸ ਦੀ ਸਿੱਧੀ ਚੇਤਾਵਨੀ।
ਪੂਰੀ ਮੁਹਿੰਮ ਨਾਲ ਸ਼ੁਰੂ ਕੀਤਾ ਹੋਇਆ ਹੈ। ਜਿਹੜਾ ਵੀ ਬੰਦੇ ਨੇ ਪ੍ਰਾਪਰਟੀ ਬਣਾਈ ਹੈ, ਡਰੱਗ ਮਨੀ ਨਾਲ ਪ੍ਰਾਪਰਟੀ ਬਣਾਈ ਹੈ, ਉਹ ਸਾਰੀ ਸਾਡੀ property as per law adopt ਕਰਕੇ, ਪ੍ਰੋਸੀਜਰ ਅਡਾਪਟ ਕਰਕੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ। ਇਹ ਰਾਹੁਲ ਨਾਮ ਦਾ ਬੰਦਾ ਹੈਗਾ, ਆਲਰੇਡੀ ਵੀ ਜੇਲ੍ਹ ਮੇਂ ਹੈਗਾ, ਕਮਰਸ਼ੀਅਲ ਕੁਆਂਟੀਟੀ ਹੈ, ਫਰੀਜ਼ਿੰਗ ਪ੍ਰਾਪਰਟੀ ਹੈਗੀ। ਇਹੋ ਜਿਹੇ ਅਸੀਂ ਹੋਰ ਬੰਦੇ ਵੀ ਆਇਡੈਂਟੀਫਾਈ ਕੀਤੇ ਹੈ। ਆਣੇ ਵਾਲੇ ਟਾਈਮ ਮੇਂ ਲੁਧਿਆਣੇ 'ਚ ਤੁਹਾਨੂੰ ਬਹੁਤ ਇਹੋ ਜਿਹੇ ਜਿਹੜੀ ਹੈਗੀ ਐਕਟੀਵਿਟੀ ਦੇਖਣ ਨੂੰ ਮਿਲੂਗੀ। ਇਹ ਜਿਹੜੀ ਮੁਹਿੰਮ ਹੈ, ਇਹ ਕੰਟੀਨਿਊ ਚੱਲਦੀ ਰਹੂਗੀ ਜਦੋਂ ਤੱਕ ਇਹ ਬੰਦੇ ਪੂਰੀ ਤਰ੍ਹਾਂ ਇਹਨਾਂ ਨੂੰ ਫਿਨਿਸ਼ ਨਹੀਂ ਕੀਤਾ ਜਾਊਗਾ, ਡਰੱਗ ਨੂੰ ਪੂਰੀ ਤਰ੍ਹਾਂ ਫਿਨਿਸ਼ ਨਹੀਂ ਕੀਤਾ ਜਾਊਗਾ, ਜਦੋਂ ਤੱਕ ਇਹ ਕਾਰਵਾਈ ਚੱਲਦੀ ਰਹੂਗੀ। ਤਕਰੀਬਨ ਫਿਲਹਾਲ ਅਸੀਂ ਜਿਹੜੇ ਹੈਗੇ ਆ ਤਕਰੀਬਨ 78 ਔਰ ਪ੍ਰਾਪਰਟੀ ਆਇਡੈਂਟੀਫਾਈ ਕੀਤੀ ਹੈਗੀ ਹੈ, ਮੋਰ ਦੈਨ 100 ਪੀਪਲਸ ਇਹਦੇ ਚ ਇਨਵੋਲਵਡ ਹੈਗੇ, ਉਹਨਾਂ ਦੇ ਸਾਰਿਆਂ ਦੇ ਖਿਲਾਫ ਅਸੀਂ ਕਾਰਵਾਈ ਕਰਾਂਗੇ। ਅੱਜ ਹੋਰ ਜੇ ਹੋਊਗੀ, ਉਹਦੀ ਇਨਫੋਰਮੇਸ਼ਨ ਤੁਹਾਨੂੰ ਟਾਈਮਲੀ ਦਿੱਤੀ ਜਾਊਗੀ। ਸੁਨੇਹਾ ਬਿਲਕੁਲ ਕਲੀਅਰ ਹੈਗਾ ਜੀ ਵੀ ਜਿਹੜਾ ਵੀ ਕੋਈ ਇਹੋ ਜਿਹਾ ਕੰਮ ਕਰੂਗਾ, ਇਲੀਗਲ ਐਕਟੀਵਿਟੀ 'ਚ ਇਨਵੋਲਵਡ ਹੋਊਗਾ, ਡਰੱਗ 'ਚ ਇਨਵੋਲਵਡ ਹੋਊਗਾ, ਪੰਜਾਬ ਦਾ ਫਿਊਚਰ ਖਰਾਬ ਕਰੂਗਾ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਤਲਵੰਡੀ ਵੀ ਕਾਰਵਾਈ ਕੀਤੀ?
ਬਿਲਕੁਲ, ਬਿਲਕੁਲ, ਆਣੇ ਵਾਲੇ ਟਾਈਮ ਮੇਂ ਤੁਸੀਂ ਦੇਖੋਗੇ ਪੂਰੇ ਲੁਧਿਆਣੇ 'ਚ ਇਹੋ ਜਿਹੀ ਕਾਰਵਾਈਆਂ ਦੇਖਣ ਨੂੰ ਤੁਹਾਨੂੰ ਮਿਲੂਗੀ। ਪਿੰਡ ਹੈਗਾ ਲਾਡੋਵਾਲ ਪੁਲਿਸ ਸਟੇਸ਼ਨ ਮੇਂ, ਉੱਥੇ ਸੋਨੂ ਨਾਮ ਦਾ ਇੱਕ ਬੰਦਾ ਹੈਗਾ ਔਰ ਉਹਦੀ ਪੂਰੀ ਫੈਮਿਲੀ ਪਿਛਲੇ ਕਾਫੀ ਕਈ ਸਾਲਾਂ ਤੋਂ ਡਰੱਗਸ 'ਚ ਇਨਵੋਲਵਡ ਹੈਗੀ ਹੈ ਤੇ ਉਹਨਾਂ ਦੇ ਅਸੀਂ ਕਾਫੀ ਟਾਈਮ ਪਹਿਲਾਂ ਉਹਨਾਂ ਦੀ ਪ੍ਰਾਪਰਟੀ ਵੀ ਫਰੀਜ਼ ਕਰਾਈ ਸੀ, ਜਿਹੜਾ ਕੱਲ੍ਹ ਅਸੀਂ ਪੁਲਿਸ ਨੇ ਜਾਂ ਕਾਰਪੋਰੇਸ਼ਨ ਕਮਿਸ਼ਨਰ ਦੇ ਨਾਲ ਮਿਲ ਕੇ, ਸਿਵਲ ਪ੍ਰਸ਼ਾਸਨ ਦੇ ਨਾਲ ਮਿਲ ਕੇ ਐਕਸ਼ਨ ਲਿਆ ਹੈ। ਜਿਨ੍ਹਾਂ ਨੇ ਵੀ ਔਰ ਮੈਂ ਅਕੇਲਾ ਮਤਲਬ ਇਹੀ ਅਕਿਊਜ਼ ਨਹੀਂ ਹੈਗਾ, ਬਾਕੀਆਂ ਦੇ ਵੀ ਅਸੀਂ ਕਾਫੀ ਪ੍ਰਾਪਰਟੀ ਜਿਹੜੀ ਇਲੀਗਲ ਪ੍ਰਾਪਰਟੀ ਆਇਡੈਂਟੀਫਾਈ ਕੀਤੀ ਹੈ, ਉਹਨਾਂ ਤੇ ਵੀ ਅਸੀਂ ਕਾਰਵਾਈ ਕਰਾਂਗੇ। ਇਹ ਵਾਂਟਡ ਹੈਗਾ, ਇਹ ਦੌੜਿਆ ਹੋਇਆ ਕਾਫੀ ਟਾਈਮ ਤੋਂ। ਪਿਛਲੇ ਟਾਈਮ ਇਹਦੇ 'ਚ FIR registered ਹੋਏਗੀ, ਬਟ ਇਹਨਾਂ ਦੇ ਫਾਦਰ ਤੇ ਵੀ FIR ਸੀਗੀ ਤੇ ਫੈਮਿਲੀ ਦੇ ਕਾਫੀ ਮੈਂਬਰ ਹੈਗੇ, ਉਹਨਾਂ ਦੇ ਸਾਰਿਆਂ ਤੇ FIR ਹੈਗੀ ਹੈ। ਇਹ ਹੈਬਚੁਅਲ ਕ੍ਰਿਮੀਨਲ ਹੈਗੇ ਆ।